ਗਵਰਨਰ ਜੀ ਸੁਨੇਹਾ ਹਾਲੇ ਤੱਕ ਨਹੀਂ ਮੈਂ ਕੋਈ ਸੁਨੇਹਾ ਨਹੀਂ ਆਇਆਗਾ ਨਾਲੇ ਮੇਰਾ ਨੂੰ ਥੋੜਾ ਸੁਨੇਹਾ ਭੇਜਣਗੀ ਗਵਰਨਰ ਸਾਹਿਬ ਸਭ ਤੋਂ ਪਹਿਲੇ ਮੈਂ ਜੰਦਰ ਵੈਸਦੀ ਜਨਤਾ ਦਾ ਬਹੁਤ-ਬਹੁਤ ਧੰਨਵਾਦ ਕਰਨਾ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਪ੍ਰਤੀ ਆਪਣਾ ਵਿਸ਼ਵਾਸ ਜਤਾਇਆ ਹੈ ਉਸ ਦੇ ਨਾਲ-ਨਾਲ ਮੈਂ ਆਪਣੀ ਹਾਈ ਕਮਾਂਡ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਮੁੱਖ ਮੰਤਰੀ ਦਿੱਲੀ ਸਰਕਾਰ ਉੰਦੇ ਨਾਲ ਪੰਜਾਬ ਦੇ ਹਰਮਨ ਪਿਆਰੇ ਨੇਤਾ ਔਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦਾ ਔਰ ਡਾਕਟਰ ਸੰਦੀਪ ਪਾਟਲ ਜੀ ਦਾ ਜਨਨ ਫੈਕਟਰੀ ਆਲ ਇੰਡੀਆ ਜਿਨ੍ਹਾਂ ਨੇ ਮਿਹਰ ਤੇ ਵਿਸ਼ਵਾਜ ਜਤਾਇਆ ਉਸ ਦੇ ਬਾਅਦ ਸਾਰੀ ਟੀਮ ਨੇ ਆਮ ਆਦਮੀ ਪਾਰਟੀ ਦੀ ਸਾਰੀ ਟੀਮ ਮਨਿਸਟਰ ਸਹਿਬਾਨ ਐਮਐਲਏ ਸਹਿਬਾਨ ਔਰ ਚੇਅਰਮੈਨ ਸਹਿਬਾਨ ਸਾਰੇ ਵਲੰਟੀਅਰ ਸਹਿਬਾਨ ਨੇ ਜੁਆਇੰਟਲੀ ਐਜ਼ ਅ ਟੀਮ ਵਰਕ ਕੀਤਾ ਔਰ ਉਸ ਦੇ ਸਦਕਾ ਅੱਜ ਇतना ਅੱਛਾ ਰਿਜ਼ਲਟ ਜੋ ਆਇਆ ਹੈ ਇਹ ਮੈਨੂੰ ਲੱਗਦਾ ਹੈ ਕਿ ਜੰੰਦਰ ਵੈਸ ਇਤਿਹਾਸ ਵਿੱਚ ਪਹਿਲੀ ਵਾਰ ਹੀ ਹੋਇਆ ਹੋਣਾ ਕਿ ਕੋਈ ਉਮੀਦਵਾਰ ਐਨੇ ਭਾਰੀ ਬੋਮਨ ਨਾਲ ਜਿੱਤਿਆ ਹੋਵੇਗਾ ਔਰ ਲੱਗਦਾ ਹੈ ਕਿ ਅੱਗੋਂ ਵੀ ਕੋਈ ਐਨੀਆਂ ਵੋਟਾਂ ਦੇ ਨਾਲ ਨਹੀਂ ਜਿੱਤੇਗਾ ਤੇ ਕੀ ਕੁਝ ਪ੍ਰਗਤੀਆਂ ਗਿਆਆਂ ਆਤੀਆਂ ਕਿਉਂਕਿ ਲੋਕਾਂ ਨੇ ਤੁਹਾਨੂੰ ਭਾਰੀ ਬੋਮਨ ਨਾਲ ਚੁਟਾਇਆ ਡੂਰਿੰਗ ਇਲੈਕਸ਼ਨ ਦੇਖਣ ਚ ਆਇਆ ਕਿ ਉੱਥੇ ਲੋਕਾਂ ਦੀਆਂ ਜੋ ਮੁੱਢਲੀ ਸਹੂਲਤਾਂ ਨੇ ਚਾਹੇ ਸੀਵਰੇਜ ਪ੍ਰੋਬਲਮ ਹੈ ਬਾਰਡਰ ਸਪਲਾਈ ਸਟਰੀਟ ਲਾਈਟ ਔਰ ਦੂਸਰੀਆਂ ਜੋ ਸਮੱਸਿਆ ਹਨ ਉਹ ਪਹਿਲ ਦੇ ਆਧਾਰ ਤੇ ਕਿਉਂਕਿ ਆਮ ਕਿਉਂਕਿ ਹਰ ਇਨਸਾਨ ਨੂੰ ਸਭ ਤੋਂ ਪਹਿਲੇ ਮੁੱਢਲੀਆਂ ਲੋੜਾਂ ਪੂਰੀਆਂ ਹੋਣੀਆਂ ਚਾਹੀਦੀਆਂ ਹਨ ਫੈਸਿਲਿਟੀਆਂ ਇਸ ਕਰਕੇ ਜੋ ਹੈ ਸਭ ਤੋਂ ਪਹਿਲੇ ਇਹਨਾਂ ਵੱਲ ਧਿਆਨ ਦਿੱਤਾ ਜਾਵੇਗਾ ਔਰ ਮੇਰੀ ਪ੍ਰਾਇੋਰਟੀ ਵੀ ਇਹ ਹੋਏਗੀ ਕਿ ਅਸੀਂ ਸਾਰੀ ਜਨਤਾ ਨੂੰ ਜੋ ਹੈ ਅੱਛਾ ਭਗਤ ਜੀ ਇਲੈਕਸ਼ਨ ਵੇਲੇ ਗੱਲਾਂ ਕੀਤੀਆਂ ਗਈਆਂ ਸੀ ਕਿ ਮੰਤਰੀ ਹਫਤੇ ਚ ਤਿੰਨ ਦਿਨ ਉੱਥੇ ਰਹਿਣਗੇ ਜਲੰਧਰ ਦੀ ਜਿਹੜੀ ਪ੍ਰੋਬਲਮਸ ਉਹ ਪੂਰੀਆਂ ਕਰਨਗੇ ਉਹ ਇਹ ਚੀਜ਼ ਜ਼ਰੂਰੀ ਹੈ ਲਾਜ਼ਮੀ ਹੈ ਕਰਨੀ ਭਗਤ ਜੀ ਕਿਆ ਸਰਾਈਆਂ ਨੇ ਉਹ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕੀਤਾ ਜਾ ਰਿਹਾ ਹੈ ਕੈਬਨਿਟ ਮੰਤਰੀ ਬਣਾਇਆ ਜਾ ਰਿਹਾ ਹੈ ਦੇਖੋ ਜੀ ਇਹ ਜੋ ਹੈ ਪਾਰਟੀ ਦਾ ਆਪਣਾ ਡਿਸੀਜਨ ਹੋਏਗਾ ਮੈਂ ਐਜ਼ ਅ ਵਰਕਰ ਕੰਮ ਪਹਿਲੇ ਵੀ ਕੀਤਾ ਹੈ ਉਹ ਲਖਨਊੜਿਆ ਹੈ ਔਰ ਉਹਦੇ ਬਾਅਦ ਅੱਗੋਂ ਵੀ ਅੱਜ ਦੀ ਡੇਟ 'ਚ ਮੈਂ ਆਮ ਆਦਮੀ ਪਾਰਟੀ ਦਾ ਇੱਕ ਡਿਵੋਟੀ ਕਾਰਜਕਰਤਾ ਹਾਂ ਔਰ ਲਗਾਤਾਰੇ ਕੰਮ ਕਰਦਾ ਰ੍ਹਾਂਗਾ ਔਰ ਪਾਰਟੀ ਜੋ ਮੈਨੂੰ ਜ਼ਿੰਮੇਵਾਰ ਦੇਗੀ ਮੈਂ ਬਖੂਬੀ ਨਿਭਾਵਾਂਗਾ। ਪਰ ਪ੍ਰਾਇੋਰਟੀਜ਼ ਕੀ ਰਹਿਣਗੀਆਂ ਤਾਂ ਨਹੀਂ ਆਏ ਹਾਲੇ ਤੱਕ ਆਫੀਸ਼ਲ ਤੌਰ ਤੇ ਸੋਚ ਆਕ ਲਈਏ ਕੀ ਰਹੇਗੇ ਪ੍ਰਾਇੋਰਟੀ ਮੈਂ ਪਹਿਲੀ ਕਹਿ ਚੁੱਕਿਆ ਹਾਂ ਕਿ ਜੋ ਮਡਲੀਆਂ ਲੋੜਾਂ ਹੈਗੀਆਂ ਨੇ ਜਨਤਾ ਦੀਆਂ ਜਿਨ੍ਹਾਂ ਕਰਕੇ ਲੋਕਾਂ ਨੇ ਆਪਣੀਆਂ ਲੋੜਾਂ ਵਾਸਤੇ ਵੋਟ ਪਾਇਆ ਹੈ ਕਿ ਸਾਨੂੰ ਜੋ ਤਕਲੀਫਾਂ ਹਨ ਉਹ ਦੂਰ ਹੋਣਗੀਆਂ ਮੈਂ ਸਭ ਤੋਂ ਪਹਿਲੇ ਉਹ ਦੂਰ ਕਰਾਂਗਾ। ਗਵਰਨਰ ਜੀ ਸੁਨੇਹਾ ਹਾਲੇ ਤੱਕ ਜੀ ਨਹੀਂ ਮੈਂ ਕੋਈ ਸੁਨੇਹਾ ਨਹੀਂ ਆਇਆਗਾ ਨਾਲੇ ਮੇਰਾ ਨੂੰ ਕੋਈ ਥੋੜਾ ਸੁਨੇਹਾ ਭੇਜਣਗੇ ਗਵਰਨਰ ਸਾਹਿਬ ਜੀ ਸੀਐਮ ਸਾਹਿਬ ਨਾਲ ਗੱਲਬਾਤ ਹੋਈ ਹੈ ਜੀ ਨਹੀਂ ਸੀਐਮ ਸਾਹਿਬ ਨਾਲ ਦੇਖੋ ਅੱਜ ਮੈਨੂੰ ਮੈਂ ਉਹਦਾ ਬਹੁਤ-ਬਹੁਤ ਧੰਨਵਾਦ ਕਰਦਾ ਸੀਐਮ ਸਾਹਿਬ ਦਾ ਆਨਰੇਬਲ ਸੀਐਮ ਸਾਹਿਬ ਦਾ ਜਿਨ੍ਹਾਂ ਨੇ ਮੈਨੂੰ ਆਪਣੇ ਨਾਲ ਲੈ ਕੇ ਆਏ ਹਨ ਔਰ ਅੱਜ ਔਤ ਸਿਉ ਗਈ ਹੈ ਐਜ਼ ਅ ਐਮਐਲਏ ਸੋ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਤੇ ਨਾਲ-ਨਾਲ ਮੈਂ ਉਹਨਾਂ ਦੇ ਪਰਿਵਾਰ ਦਾ ਵੀ ਬਹੁਤ ਧੰਨਵਾਦੀ ਜਿਨ੍ਹਾਂ ਨੇ ਇਲੈਕਸ਼ਨ ਦੇ ਵਿੱਚ ਸਾਰਾ ਪਰਿਵਾਰ ਨੇ ਦਿਨ ਰਾਤ ਮਿਹਨਤ ਕੀਤੀ ਹੈ ਫਰਸਟ ਟਾਈਮ ਇਨ ਦਾ ਹਿਸਟਰੀ ਆਫ ਪੰਜਾਬ ਸਟੇਟ ਕੋਈ ਮੁੱਖ ਮੰਤਰੀ ਆਪਣੇ ਪਰਿਵਾਰ ਨੂੰ ਲੈ ਕੇ ਆਪਣੀ ਪਾਰਟੀ ਦੇ ਉਮੀਦਵਾਰ ਪ੍ਰਤੀ ਕੰਮ ਕੀਤਾ ਹੋਇਆ ਥਿਸ ਇਜ਼ ਦਾ ਫਰਸਟ ਟਾਈਮ ਸੋ ਆਮ ਥੈਂਕਫੁਲ ਟੂ ਦਾ ਫੈਮਿਲੀ ਆਲਸੋ